ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਆ ਸਾਰਿਆਂ ਦੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਪਿੰਡ ਵਾੜਾ ਭਾਈਕੇ ਦੇ ਵਿੱਚ। ਵਾੜਾ ਭਾਈਕਾ ਪਿੰਡ ਜ਼ਿਲ੍ਹੇ ਫਿਰੋਜ਼ਪੁਰ ਦਾ ਮਨਮੱਤਾ ਨਗਰ ਆ ਤੇ ਜਾਣਿਆ ਪਹਿਚਾਣਿਆ ਚਿਹਰਾ ਵਾ, ਪੰਮਾ ਬਾਈ ਦਾ ਨਾਮ ਆ ਤੇ ਮਿੱਤਰੋ ਵਪਾਰ ਦਾ ਬਾਈ ਦਾ ਕੰਮ ਆ। ਅੱਜ ਬਾਈ ਦੇ ਕੋਲੇ ਫੇਰ ਤੁਹਾਡੇ ਭਾਅ ਲੁੱਟਣ ਵਾਲੀਆਂ ਦੋ ਗਾਵਾਂ। ਜਦੋਂ ਪੰਮੇ ਦਾ ਆ ਜੇ ਨਾਮ ਤਾਂ ਫਿਰ ਜਿਹੜੇ ਘੱਟ ਪੈਸੇ ਲੈਂਦੇ ਲਾਉਣੇ ਹੁੰਦੇ ਜੇਬ 'ਚ ਪੈਸੇ ਉਦੋਂ ਹੀ ਬਾਹਰ ਕੱਢ ਲੈਂਦੇ ਵੀ ਪੰਮਾ ਆ ਗਿਆ ਹੁਣ ਬਾਈ। ਪੰਮੇ ਬਾਈ ਸਤਿ ਸ਼੍ਰੀ ਅਕਾਲ, ਕੀ ਹਾਲ ਆ ਫਿਰ?
ਸਤਿ ਸ਼੍ਰੀ ਅਕਾਲ ਵੀਰੇ, ਬਹੁਤ ਵਧੀਆ ਵੀਰੇ। ਆਪਦਾ ਹਾਂਜੀ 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 ਹਾਂਜੀ।
ਇਹ ਆ ਚਿਹਰਾ ਮਿੱਤਰੋ ਜਿੰਦੀਆਂ ਵੀਡੀਓ ਮਿਲੀਅਨ ਦੇ ਵਿੱਚ ਚੱਲੀਆਂ ਹੋਈਆਂ ਆ। ਜਿਹੜਾ ਬਾਈ ਆ ਵੇਖ ਲਓ ਕਿਰਾ ਜੀ, ਅੱਜ ਕੱਲ੍ਹ ਗਾਣੇ ਨੂੰ ਚੰਗੇ ਨੂੰ ਵੀ ਉਹ ਮਸਾਂ ਆਉਂਦਾ ਮਿਲੀਅਨ, ਤੇ ਇਹ ਚੰਦਰਾ ਮਿਲਦੇ ਪਸ਼ੂਆਂ ਦੇ ਕਿੱਤੇ ਦੇ।
ਹੋਰ ਹੋਰ ਵੀਰੇ, ਸਾਰਿਆਂ ਵੀਰਾਂ ਨੂੰ ਸਤਿ ਸ਼੍ਰੀ ਅਕਾਲ, ਭੈਣਾਂ ਤੇ ਵੀਰਾਂ ਨੂੰ।
ਹਾਂ, ਹੋਰ ਠੀਕ ਠਾਕ ਆ ਪੰਮੇ ਬਾਈ ਫਿਰ?
ਬਹੁਤ ਵਧੀਆ ਵੀਰੇ, ਬਹੁਤ ਵਧੀਆ, ਐਨ ਚੜ੍ਹਦੀ ਕਲਾ ਵੀਰੇ।
ਚੜ੍ਹਦੀ ਕਲਾ ਜੇ ਸਾਰੇ? ਚਲੋ ਸ਼ੁਕਰ ਆ ਰੱਬ ਦਾ ਬਾਈ।
ਹਾਂ, ਪ੍ਰਮਾਤਮਾ ਸੱਚਾ ਪਾਤਸ਼ਾਹ।
ਅੱਜ ਜਾਨਵਰ ਦੋ ਆ ਬਾਈ ਹਨਾ।
ਹਾਂਜੀ ਹਾਂਜੀ ਵੀਰੇ।
ਪਹਿਲਾਂ ਗੋਰੀ ਵੈੜ ਬਾਰੇ ਦੱਸ ਦਈਏ ਕੀ ਡਿਟੇਲ ਆ।
ਗੋਰੀ ਵੀਰ ਆਪਣੇ ਕੋਲ ਪਰਸੋਂ ਹੀ ਆਈ ਇਹ, ਤੇ ਇਹ ਨਾ ਵੀਰ ਜਾਣੀ ਪੌਣੇ ਕੁ ਦੋਵਾਂ ਮਹੀਨਿਆਂ ਦੀ, ਜਾਣੀ ਸੌ ਪਰਸੈਂਟ ਗੱਭਣੀ ਆ ਵੈੜ।
ਠੀਕ ਆ ਬਾਈ, ਖੋਲ ਦੇ ਮਾੜੀ ਗੱਪਣੀ ਹੈ।
ਹਾਂ ਹਾਂ, ਤੇ ਹਾਂ, ਦੁੱਧ ਮਤਲਬ ਸੱਤ ਕਿਲੋ ਕੰਡੇ ਵਾਲਾ।
ਠੀਕ ਆ ਬਾਈ, ਤਾਂ ਚੈੱਕ ਨਹੀਂ ਕਰਾਈ ਹਜੇ। ਕੰਡੇ ਵਾਲਾ ਚੋਣ ਚਾਣ ਚੰਗਾ,
ਹਾਂ, ਕਹਿਣ ਨੂੰ ਭਲਾ। ਹਾਂ, ਬਹੁਤ ਵਧੀਆ ਚੋਣ, ਠੰਡੀ ਆ, ਆ ਤੇਰੇ ਸਾਹਮਣੇ ਚੋ ਦੇਣੀ ਆਪਾਂ।
ਠੰਡੀ ਆ। ਹੂੰ, ਥਣ ਥੁਣ ਲੇਵਾ ਲੂਆ ਵੀ ਚੰਗਾ ਬਾਈ ਹਨਾ।
ਬਹੁਤ ਚੰਗੀ ਆ, ਠੰਡੀ ਆ। ਹਾਂ, ਮੈਂ ਕਹਿੰਦਾ ਸਾਰੀ ਚੰਗੀ ਆ।
ਹੂੰ, ਨਹੀਂ ਠੀਕ ਆ ਬਾਈ, ਚੜ੍ਹਦੀ ਜਵਾਨੀ ਵਾਲੀ ਵੈੜ ਹਨਾ।
ਤੇ ਹਾਂਜੀ ਹਾਂਜੀ ਹਾਂ ਹਾਂ ਹਾਂ, ਬਾਹਲੀ ਠੰਡੀ ਆ।
ਆਹ ਤਾਂ ਯਾਰ ਜਮਾਂ ਹੀ ਟਿਕਾਣੇ। ਹੁਣ ਐਂ ਦੱਸ ਪੰਮੇ ਬਾਈ, ਤੇਰੇ ਲੋਕ ਦਵਾਨੇ ਤਾਂ ਲੋਕ ਕਹਿੰਦੇ ਯਾਰ ਪੰਮਾ ਨਫਾ ਜਾਇਜ਼ ਲੈਂਦਾ, ਚੀਜ਼ ਵਧੀਆ ਦੇ ਦਿੰਦਾ ਹਨਾ।
ਹਾਂਜੀ
ਦੱਸ ਫਿਰ ਕਿੰਨੇ ਦੀ ਦੇ ਦਈਏ ਬਾਈ?
ਹਾਂਜੀ ਹਾਂਜੀ ਹਾਂਜੀ। ਤੇ ਜੀ
ਹਾਂ, ਪਹੁੰਚ ਵੀ ਕਰ ਦਈਏ
ਇਹ ਕੱਲੀ ਪੰਦਰਾਂ ਹਜ਼ਾਰ ਦੀ ਯਾਰ ਪਹੁੰਚ ਕਰ ਦਿਆਂਗੇ, ਕਰ ਦਿਆਂਗੇ ਸੌ ਕਿਲੋ।
ਪੰਜ ਸੌ ਕਿਲੋਮੀਟਰ। ਲੈ ਬਾਈ ਹੁਣ ਛੋੜ ਛੱਪਾ ਕੁਝ ਨਹੀਂ ਹੋਣਾ। ਹਾਂ, ਕੋਈ ਆ ਕੇ ਨਾ ਕਹੇ।
ਹਾਂ, ਕੋਈ ਇੱਕ ਰੁਪਈਆ ਵੀ ਨਹੀਂ ਆਪਾਂ ਛੋੜ ਕਰਨੀ। ਹਾਂ, ਪੈਸੇ ਮੇਰਾ ਵੀਰ ਪਾ ਦੇਵੇ ਤਾਂ ਗਾਂ 'ਚ ਪਹੁੰਚ ਜੂਗੀ।
ਹਾਂ ਬ ਪੰਦਰਾਂ ਚੌਦਾਂ ਹਜ਼ਾਰ ਨੌ ਸੌ ਨੜਿਨਵੇਂ ਵੀ ਨਹੀਂ ਲੈਣੇ, ਪੰਦਰਾਂ ਹਜ਼ਾਰ ਦੇ ਵਿੱਚ ਪਹੁੰਚ ਹੋਣੀ ਆ ਸੌ ਕਿਲੋਮੀਟਰ ਦੇ ਘੇਰੇ ਦੇ ਵਿੱਚ।
ਹਾਂ
ਲੈ ਵੀ ਦੀਪ, ਹੁਣ ਕੈਮਰਾ ਕਰਦੇ ਮਾੜੀ ਜੀ ਤੇਜ਼ ਅੱਖ ਦੀ, ਥਣ ਥੁਣ ਦਿਖਾ ਦੇ ਇਹਦਾ ਦੀ ਕੇਰਾਂ ਦੀ।
ਹਾਂਜੀ
ਲੋਕ ਇਹ ਕਹਿਣ ਵੀ ਵਾਕਈ ਪੰਮਾ ਪੰਮਾ ਹੀ ਆ। ਲੈ ਮਿੱਤਰੋ, ਦੁੱਧ ਸੱਤ ਕਿਲੋ ਦੋਵਾਂ ਟਾਈਮਾਂ ਦਾ, ਠੰਡਾ ਮੰਨ ਲੈਣ।
ਹਾਂਜੀ ਹਾਂਜੀ ਹਾਂਜੀ। ਹੋ ਜਾ ਕੋਲੇ, ਇੱਧਰ ਮੂਹਰੇ ਹੋ ਜਾ।
ਹਾਂ, ਉਹਦੇ ਮਾੜੇ ਜੀ, ਹਾਂ ਪਾ ਦੋ ਨਿਆਣਾ।
ਪਾਲਣ ਨੇ ਲੈ ਬਸ,
ਲੈ ਵੀ ਮਿੱਤਰੋ, ਸੀਲ ਠੰਡੀ ਆ, ਨਿਆਣਾ ਪਾ ਦਾ, ਧੂੜਾ ਪਾ ਕੇ ਤੁਸੀਂ ਚੋ ਲੈਣੀ ਆ, ਭਾੜਾ ਪਾ ਲੈਣਾ ਇਹਨੂੰ ਕਰਮਾਂ ਵਾਲੀ ਨੂੰ। ਕਿਲੋ ਅੱਧਾ ਕਿਲੋ ਦਾਣਾ ਪਾ ਲਿਓ ਜਾਂ ਚੋਕਰ ਪਾ ਲਿਓ ਤੇ ਆਪਦਾ ਚੋਣ ਬਹਿ ਜਾਓ। ਆਹ ਇਹਦਾ ਚੋਣ ਆ ਕਰਮਾਂ ਵਾਲੀ ਦਾ। ਹੂੰ, ਲੈ ਵੀ ਮਿੱਤਰੋ, ਕਰਤੀ ਛੱਲ ਕਰਮਾਂ ਵਾਲੀ ਨੇ, ਪਾਣੀ ਮਾਰਿਆ ਮਾੜਾ ਜਿਹਾ ਛੱਟਾ ਤੇ ਮਾਤਾ ਹੀ ਚੋਂਦੀ ਆ ਨਾਲੇ, ਇਹ ਵੇਖ ਲਓ ਭਾਈ, ਤੁਹਾਨੂੰ ਇਹ ਵੀ ਪਤਾ ਲੱਗ ਜੂਗਾ
ਭਾਵੇਂ ਨਾਲ ਦੀ ਨਾਲ ਮਾਰ ਦੇਣੀ ਛੱਲ। ਹਾਂ, ਫੱਟੀ ਤੇ ਬਹਿ
ਫੱਟੀ ਤੇ ਬਹਿ ਕੇ,
ਬਾ ਮਾਰ ਦੇ ਸਰ।
ਕਿਉਂਕਿ ਉੱਪਰਾ ਪਸ਼ੂ ਥੋੜਾ ਜਿਹਾ ਬਈ ਤਾਂ ਵੀ ਡਰ ਬਗਾਨਾਪਣ ਲੱਗਦਾ ਹੁੰਦਾ ਹਨਾ ਤੁਸੀਂ ਬਾਈ। ਲੈ ਵੀ ਮਿੱਤਰੋ, ਚੋਣ ਚਾਣ ਵੇਖ ਲਓ ਕਰਮਾਂ ਵਾਲੀ ਦਾ। ਹਾਂ ਬਸ ਠੀਕ ਆ ਮਾਤਾ, ਰਹਿ ਓਕੇ। ਹਾਂ ਸੀਲ ਠੰਡੀ ਆ, ਦੁੱਧ ਅੱਠ ਸੱਤ ਅੱਠ ਕਿਲੋ ਹੈਗਾ ਵਾ ਬਾਈ। ਪੰਦਰਾਂ ਹਜ਼ਾਰ ਦੇ ਤੁਹਾਡੇ ਘਰੇ ਪਹੁੰਚ ਜਾਣੀ ਆ, ਵਾੜ ਜਿੰਨੀ ਮਰਜ਼ੀ ਆ। ਅੱਛਾ ਪੰਮੇ ਬਾਈ, ਇਹ ਤਾਂ ਆਪਣਾ ਫਾਈਨਲ ਹੋ ਗਿਆ ਗੋਰੀ ਦਾ ਤਾਂ। ਉਹ ਚਿੱਟੀ ਬਾਰੇ ਦੱਸੀ ਬਈ, ਉਹਦੀ ਕੀ ਡਿਟੇਲ ਆ?
ਹਾਂਜੀ ਹਾਂਜੀ। ਚਿੱਟੀ ਵੀਰੇ ਇਹ ਜੋੜਾ ਹੀ ਦੇ ਦਈਏ ਜੇ ਸਾਂਭ ਲਿਓ।
ਦੋ ਦੇ ਦਈਏ। ਉਹਦੇ ਦੁੱਧ ਕਿੰਨਾ ਪਹਿਲਾਂ?
ਉਹ ਉਹ ਬੈਠ ਬਈ ਦੁੱਧ ਉਹਦੇ ਥੱਲੇ ਆ ਜਾਣ ਪੰਜ ਕਿਲੋ ਕੰਡੇ ਵਾਲਾ।
ਪੰਜ ਕਿਲੋ ਹੈ।
ਹਾਂ ਹਾਂ, ਐਵੇਂ ਝੂਠ ਮਾਰਨਾ ਨਾ ਫਾਇਦਾ ਨਹੀਂ ਵੀ।
ਤੇ ਸੀਲ ਆ ਚੋਣ ਚੰਨ ਠੀਕ ਆ ਬਾਈ, ਸਾਂਭੀ ਨਹੀਂ ਕਿਸੇ ਦੀ ਵੈੜ ਉਹਦੀ।
ਬਹੁਤ ਠੰਡੀ ਹੈ, ਬਹੁਤ ਠੰਡੀ ਹੈ। ਹਾਂ ਹਾਂ ਵੀ ਬੇਟੈਲੀ ਸੀ ਯਾਰ, ਬੇਟੈਲੀ ਆ।
ਹੂੰ, ਦੁੱਧ ਦਾ ਛੇ ਸੱਤ ਕਿਲੋ ਦੇਣ ਲੱਗ ਜੂ।
ਹਾਂ ਹਾਂ, ਜਰਸੀ ਆ, ਬੈਠ ਦੇ ਹੋਊਗੀ ਸੇਵਾ ਨਾਲ ਪੂਰਾ ਦੁੱਧ।
ਹੂੰ ਹੂੰ ਕਿੰਨੇ ਦੀ ਦੇ ਦਈਏ ਬਾਈ
ਇਹਦਾ ਜੋੜਾ ਹੀ ਦੇ ਦਿਆਂਗੇ ਆਪਾਂ ਵੀਹ ਹਜ਼ਾਰ ਦਾ, ਪੰਜ ਹਜ਼ਾਰ ਦੀ ਇਹ ਦੇ ਦਿਆਂਗੇ।
ਜੋੜਾ? ਕਿੰਨਾ? ਵੀਹ ਪੰਜ ਦੀ ਉਹ, ਵੀਹ ਦੀ ਏ ਉਹ, ਸੌਰੀ ਪੰਦਰਾਂ ਦੀ ਏ।
ਹਾਂ ਹਾਂ, ਪੰਦਰਾਂ ਦੀ
ਵੀਹ ਹਜ਼ਾਰ ਦੇ ਵਿੱਚ ਜੋੜਾ, ਸੌ ਕਿਲੋਮੀਟਰ ਪਹੁੰਚ ਫਰੀ। ਉਹਦੀ ਪਹੁੰਚ ਨਹੀਂ ਹੋਣੀ ਹਨਾ, ਹਾਂ ਕੱਲੀ ਦੀ ਪਹੁੰਚ ਨਹੀਂ ਹੋਣੀ।
ਫ੍ਰੀ ਹੈ। ਹਾਂ, ਉਹਦੀ ਪਹੁੰਚ ਨਹੀਂ ਹੋਣੀ। ਹਾਂ ਹਾਂ
ਪੰਜ ਹਜ਼ਾਰ ਦੇ ਵਿੱਚ ਮਿਲੂਗੀ ਤੁਹਾਨੂੰ ਮਿੱਤਰੋ। ਤੇ ਜੋੜਾ ਲੈਣਾ ਵਾ ਦੋਵੇਂ ਆ ਜਾਣਗੀਆਂ, ਇੱਕ ਗੁਆਂਢੀਆਂ ਨੂੰ ਲੈ ਦਿਓ, ਇੱਕ ਆਪ ਲੈ ਲਿਓ ਹਨਾ ਬਈ।
ਹਾਂ, ਬਿਲਕੁਲ ਬਿਲਕੁਲ।
ਤੇ ਨੰਬਰ ਬਾਈ ਦਾ ਕਿੰਨਾ ਆ ਗਿਆ ਬਈ? ਚੁਰਾਨਵੇਂ
ਚੁਰਾਨਵੇਂ ਇੱਕ ਚੁਹੱਤਰ ਉਨਾਸੀ ਚਾਰ ਸਤਾਈ
ਚੁਰਾਨਵੇਂ ਇੱਕ ਚੁਹੱਤਰ ਉਨਾਸੀ ਚਾਰ ਸਤਾਈ ਆ ਗਿਆ ਪੰਮਾ ਬਾਈ।
ਚਾਰ ਸਤਾਈ ਸਤਾਈ। ਹਾਂ।